ਕਈ ਭੈਣਾਂ ਦੇ ਫੋਨ ਵੀ ਆਉਂਦੇ ਨੇ ਜੀ ਸਾਨੂੰ, ਅਸੀਂ ਬਾਹਰੇ ਕੱਪੜੇ ਮੰਗਵਾਏ ਸੀ, ਉਹ ਬੁਟੀਕ ਤੋਂ ਮੰਗਵਾਏ ਸੀ, ਉਹ ਸ਼ਾਪ ਤੋਂ ਮੰਗਵਾਏ ਸੀ, ਸਾਨੂੰ ਹੋਰ ਪਾਤੇ, ਅਸੀਂ ਸਿਲੈਕਟ ਹੋਰ ਕੀਤੇ, ਸਾਨੂੰ ਹੋਰ ਭੇਜਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟਲੀ ਡਿਮਾਂਡ ਭੈਣਾਂ ਹਨਾ ਪਹਿਲਾਂ ਮੇਰਾ ਨਾਮ ਹੀ ਪੁੱਛਦੀਆਂ ਹੁੰਦੀਆਂ ਨੇ, ਤੇ ਮੇਰਾ ਨਾਮ ਮੈਂ ਮੈਂ ਬਹੁਤ ਘੱਟ ਲੈਂਦੀ ਹਾਂ ਜੀ ਵੀਡੀਓਜ਼ 'ਚ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਅੱਜ ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਜੀ। ਤੇ ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ, ਉਹ ਜੀ ਮਲ ਕਾਟਨ ਦੇ ਸੂਟ ਨੇ। ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਜੀ ਮਲ ਕਾਟਨ ਦੇ ਸੂਟ। ਹਲੇ ਵੀ ਤੁਸੀਂ ਦੇਖ ਸਕਦੇ ਹੋ ਨਾ, ਜੁਲਾਈ, ਅਗਸਤ, ਸਤੰਬਰ ਤਿੰਨ ਮਹੀਨੇ ਗਰਮੀ ਦੇ ਪਏ ਨੇ ਜੀ। ਤਾਂ ਹਨਾ ਮੈਂ ਵੀ ਆਪਣੇ ਕਾਟਨ ਦੇ ਸੂਟ ਹੋਰ ਬਣਵਾ ਲਏ ਨੇ। ਮੈਂ ਬਹੁਤ ਘੱਟ ਸੂਟ ਸਿਲਾਈ ਕਰਾਉਂਦੀ ਆ ਜੀ ਆਪਣੇ, ਜੇ ਕਰਵਾ ਵੀ ਲੈਂਦੀ ਆ ਫਿਰ ਵੀ ਹਨਾ ਮਤਲਬ ਮੇਰੇ ਹਜੇ ਅਨਸਟਿਚ ਕੀਤੇ ਸੂਟ ਨੇ ਜਿਹੜੇ ਮੈਂ ਪਾ ਕੇ ਵੀ ਨਹੀਂ ਦੇਖੇ, ਐਵੇਂ ਪਏ ਨੇ, ਤੇ ਟਾਈਮ ਬਹੁਤ ਘੱਟ ਲੱਗਦਾ ਜੀ। ਚਲੋ ਅੱਗੇ ਹੁਣ ਆਪਾਂ ਸਮਰੱਥ ਨੂੰ ਸਕੂਲ ਲਾ ਦੇਣਾ, ਫਿਰ ਹਨਾ ਆਪਣੇ ਕੋਲੇ ਵਧੀਆ ਟਾਈਮ ਹੋਊਗਾ, ਆਪਣੇ ਬਿਜ਼ਨਸ ਨੂੰ ਹੋਰ ਵਧੀਆ ਆਪਾਂ ਉੱਪਰ ਲੈ ਕੇ ਜਾਵਾਂਗੇ। ਹਾਂਜੀ, ਜਿਹੜੇ ਮਲ ਕਾਟਨ ਦੇ ਸੂਟ ਨੇ ਆਪਾਂ ਤੁਹਾਨੂੰ ਦਿਖਾਉਣੇ ਆ। ਇਹ ਦੇਖੋ ਸੂਟ ਤੁਸੀਂ, ਬਲੈਕ ਕਲਰ ਦਾ ਸੂਟ ਹੋਊਗਾ, ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਸਟੱਫ ਹੋਊ। ਜੇ ਕਾਟਨ ਨਹੀਂ ਕਿਹਾ, ਮਲ ਕਾਟਨ ਕਿਹਾ ਤਾਂ ਬਹੁਤ ਹੀ ਜ਼ਿਆਦਾ ਸੌਫਟ ਸਟੱਫ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸਟੱਫ ਹੈ। ਨਾਲ ਇਹਨਾਂ ਦੇ ਦੁਪੱਟੇ ਰਹਿਣਗੇ, ਹਜ਼ਾਰ ਪ੍ਰਾਈਸ ਰਹੂਗਾ ਜੀ ਸਾਰਿਆਂ ਦਾ। ਇਹ ਵਾਲੀ ਆ ਗਈ ਜੀ ਇਹਦੀ ਬਾਟਮ, ਇਹ ਵਾਲੀ ਸ਼ਰਟ ਆ ਗਈ, ਇਹ ਵਾਲੀ ਬਾਟਮ ਆ ਗਈ, ਤੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਇਹਦਾ। ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਲਾਈਟ weight ਦੁਪੱਟਾ ਇਹਦਾ। ਇਹ ਦੇਖੋ, ਬਹੁਤ ਪਿਆਰਾ ਪ੍ਰਿੰਟਿੰਗ, ਬਹੁਤ ਹੀ ਜ਼ਿਆਦਾ ਹਟ ਕੇ ਆ। ਮੋਸਟਲੀ ਹੈ ਨਾ ਹੋਰ ਪ੍ਰਿੰਟਿੰਗ ਤੁਹਾਨੂੰ ਮਿਲ ਜੂਗੀ, ਪਰ ਐਵੇਂ ਦੀ ਪ੍ਰਿੰਟਿੰਗ ਹੈ ਜਿਹੜੀ ਨਹੀਂ ਮਿਲਦੀ ਛੇਤੀ, ਯੂਨੀਕ ਜੀ ਪ੍ਰਿੰਟਿੰਗ ਰਹੂਗੀ। ਇਹ ਵਾਲਾ ਵੀ ਬਹੁਤ ਹੀ ਜ਼ਿਆਦਾ ਸੇਲ ਕਰ ਚੁੱਕੇ ਆ। ਇਹ ਆਪਾਂ ਹਲੇ ਤੱਕ ਕਿਸੇ ਵੀ ਵੀਡੀਓ 'ਚ ਨਹੀਂ ਲੈ ਕੇ ਆਏ ਮਲ ਕਾਟਨ ਦਾ ਸੂਟ, ਕਿਉਂਕਿ ਆਪਣਾ ਫੋਟੋਜ਼ ਤੇ ਹੀ ਸੇਲ ਹੁੰਦਾ ਜੀ। ਆਪਾਂ ਨੇ ਵੀਹ ਬਾਈ ਸੂਟ ਇਹ ਆਲਮੋਸਟ ਸੇਲ ਕਰਤੇ ਨੇ। ਇਸ ਵਾਰੀ ਮੈਂ ਆਪਣਾ ਜਿਹੜਾ ਸਿਲਾਈ ਕਰਵਾਇਆ ਇਹ ਸੂਟ, ਇਹ ਦੇਖ ਸਕਦੇ ਹੋ ਤੁਸੀਂ, ਬਲੌਕ ਪ੍ਰਿੰਟਿੰਗ ਵਾਂਗੂ ਆਊਗਾ ਜੀ ਇਸ 'ਚ। ਹੁਣ ਵੀ ਆਪਣੇ ਕੋਲੇ ਥੋੜੀ ਕੁਆਂਟੀਟੀ 'ਚ ਰਹਿ ਗਏ ਨੇ, ਕਿਉਂਕਿ ਜਿਹੜੇ ਹੁਣ ਅਗਲਾ ਸਟਾਕ ਆਇਆ ਉਹ 'ਚ ਵੀ ਹਨਾ ਸੇਲ ਹੋਏ ਹੋਏ ਨੇ ਸੂਟ। ਥੋੜੇ ਜਿਹੇ ਸੂਟ ਆਪਣੇ ਕੋਲੇ ਲੈਫਟ ਨੇ, ਪੰਜ ਪੀਸ ਆਪਣੇ ਕੋਲੇ ਸੇਮ ਪ੍ਰਿੰਟ 'ਚ ਪਏ ਨੇ। ਜੇ ਤੁਸੀਂ ਤੁਹਾਨੂੰ ਚਾਹੀਦੇ ਨੇ, ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਸਾਨੂੰ। ਇਹ ਵਾਲੀ ਇਹਦੀ ਬਾਟਮ ਆਊਗੀ ਜੀ। ਕਲਰ ਵੀ ਬਹੁਤ ਪਿਆਰਾ ਹੈ, ਚਾਹੇ ਗਰਲਿਸ਼ ਲੁੱਕ 'ਚ ਵੀ ਬਣਵਾ ਸਕਦੇ ਹੋ, ਜੇ ਓਲਡ ਏਜ ਨੇ ਪਾਉਣਾ ਤਾਂ ਵੀ ਬਹੁਤ ਪਿਆਰਾ ਰਹਿਣ ਵਾਲਾ ਹੈ। ਇਹ ਨਹੀਂ ਹੈਗਾ ਕੋਈ ਹਨਾ ਲਾਲ ਗੁਲਾਬੀ ਸੂਟ ਨਹੀਂ ਹੈਗਾ, ਗ੍ਰੇ ਬਲੂ ਜਿਹਾ ਸੂਟ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਆ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹ ਦੇਖੋ ਤੁਸੀਂ, ਦੁਪੱਟਾ ਇਹਦਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ।
ਹਲਕੀ ਜਿਹੀ ਫਿਨਿਸ਼ਿੰਗ ਨਾਲ ਵੀ ਰੈਡੀ ਕਰਵਾ ਸਕਦੇ ਹੋ, ਨਹੀਂ ਤਾਂ ਬਸ ਪੀਕੋ ਨਾਲ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਪੀਕੋ ਕਰਵਾ ਕੇ ਸਟਿਚਿੰਗ ਇਹਦੀ ਪੂਰੀ ਡਿਜ਼ਾਈਨਿੰਗ ਨਾਲ ਕਰੋਗੇ, ਬਹੁਤ ਪਿਆਰੀ ਰਹਿਣ ਵਾਲੀ ਹੈ ਜੀ। ਇਹਦਾ ਪੈਚ ਵਗੈਰਾ ਸ਼ਰਟ ਦੇ ਉੱਪਰ ਲਾ ਕੇ ਬਹੁਤ ਪਿਆਰਾ ਬਣਨ ਵਾਲਾ ਹੈ। ਅੱਗੇ ਰੈੱਡ ਕਲਰ ਆ ਗਿਆ, ਬਾਂਦਨੀ ਪ੍ਰਿੰਟ ਹੈ ਜਿਹੜਾ ਬਹੁਤ ਭੈਣਾਂ ਦੀ ਡਿਮਾਂਡ ਹੈ ਜੀ। ਇਹ ਦੇਖੋ ਤੁਸੀਂ, ਇਹ ਵਾਲੀ ਸ਼ਰਟ ਆਊਗੀ, ਲਾਈਨਾਂ ਵਾਲੀ ਬਾਟਮ ਆਊਗੀ ਜੀ। ਕਿਸੇ ਵੀ ਪ੍ਰਿੰਟ 'ਚ ਇਹ ਨਹੀਂ ਹੁੰਦਾ ਵੀ ਆਪਾਂ ਨੇ ਹਨਾ ਇਹ ਵਾਲੀ ਸ਼ਰਟ ਬਣਾਉਣੀ ਹੈ, ਇਹ ਵਾਲੀ ਬਾਟਮ, ਤੁਸੀਂ ਆਪਣੀ ਚੋਇਸ ਅਕੋਰਡਿੰਗ ਕੋਈ ਵੀ ਬਣਵਾ ਸਕਦੇ ਹੋ। ਬਾਕੀ ਉਹ ਨਾ ਇੱਕ ਦੂਜੇ ਤੋਂ ਪੈਚ ਲਗਾ ਕੇ ਬਾਟਮ ਤੇ ਸ਼ਰਟ ਨਾਲ ਦਾ, ਸ਼ਰਟ ਤੇ ਬਾਟਮ ਨਾਲ ਦਾ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਵਾਲੀ ਆ ਗਈ ਜੀ ਬਾਟਮ, ਸੌਫਟ ਮਲ ਕਾਟਨ ਦਾ ਦੁਪੱਟਾ ਆਊਗਾ ਜੀ ਨਾਲ। ਇਹ ਵੀ ਹਜ਼ਾਰ ਦਾ ਤੁਹਾਨੂੰ ਮਿਲੂਗਾ, ਸਾਰੇ ਹੀ ਤੁਹਾਨੂੰ ਹਜ਼ਾਰ ਦੀ ਰੇਂਜ 'ਚ ਮਿਲਣਗੇ ਜੀ। ਇਹ ਦੇਖੋ ਤੁਸੀਂ, ਇਹ ਬਾਰਡਰ ਬਣਿਆ ਹੋਇਆ ਪੱਲਿਆਂ ਤੇ, ਕੋਈ ਦੁਪੱਟਾ ਤੁਹਾਨੂੰ ਛੋਟਾ ਨਹੀਂ ਮਿਲੂਗਾ। ਬਹੁਤ ਹੀ ਵਧੀਆ ਜਿਹੜੇ ਦੁਪੱਟੇ ਰਹਿਣਗੇ ਖੁੱਲੇ ਡੁੱਲੇ। ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਇਹ ਵਾਲੀ ਦੇਖੋ ਤੁਸੀਂ, ਸ਼ਰਟ ਦੀ ਰਹੂਗੀ ਜੀ, ਨਾਲ ਇਹਦੇ ਇਹ ਵਾਲੀ ਬਾਟਮ ਰਹੂਗੀ, ਇਹ ਵਾਲੀ ਬਾਟਮ ਹੈ ਜੀ। ਜੇ ਦੇਖੋ ਤੁਸੀਂ ਹਨਾ ਯੈਲੋ ਹੁੰਦੇ ਤਾਂ ਥੋੜਾ ਭੜਕੀਲਾ ਹੋ ਜਾਣਾ ਸੀ, ਪਰ ਲਾਈਟ ਜਿਹੇ ਕਲਰ ਨੇ ਜਿਹੜੇ ਬਾਟਮ 'ਚ ਲੱਗੇ ਹੋਏ ਨੇ। ਇਹ ਦੇਖੋ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਪਿਆਰਾ ਜੀ। ਇਹਨਾਂ ਨੂੰ ਤੁਸੀਂ ਹਨਾ ਵਾਸ਼ ਕਰੋਗੇ ਬਹੁਤ ਹੀ ਪਿਆਰੇ ਰਹਿਣ ਵਾਲੇ ਨੇ ਜੀ ਸਾਰੇ। ਇਹ ਦੇਖੋ ਐਵੇਂ ਦੀ ਡਿਜ਼ਾਈਨਿੰਗ ਤੁਹਾਨੂੰ ਇਸ 'ਚ ਮਿਲੂਗੀ। ਇਹ ਯੈਲੋ ਕਲਰ ਤੁਹਾਨੂੰ ਕੈਮਰੇ 'ਚ ਭਾਵੇਂ ਲੱਗ ਰਿਹਾ ਹੋਵੇ ਜ਼ਿਆਦਾ ਤਿੱਖਾ, ਪਰ ਬਹੁਤ ਹੀ ਜ਼ਿਆਦਾ ਸੋਬਰ ਜਿਹਾ ਸੂਟ ਬਣੂਗਾ ਜੀ ਇਹ। ਇਹ ਦੇਖ ਸਕਦੇ ਹੋ ਬਾਟਮ ਇਸ ਤਰ੍ਹਾਂ ਦੀ ਆਊਗੀ। ਇਹ ਆ ਗਈ ਜੀ ਨੈਕਸਟ ਸੂਟ ਦੀ ਆਪਣੀ ਬਾਟਮ ਤੇ ਇਹ ਵਾਲੀ ਆ ਗਈ ਸ਼ਰਟ। ਇਹ ਪਹਿਲਾਂ ਆਪਣੇ ਕੋਲੇ ਆਇਆ ਸੀ ਗਾਜਰੀ ਟੋਨ ਤੇ ਔਰ ਸੀ ਗ੍ਰੀਨ ਤੇ, ਹੁਣ ਥੋੜਾ ਗ੍ਰੇਸ਼ ਜਿਹਾ ਆਇਆ, ਗ੍ਰੇ ਗ੍ਰੇ ਗ੍ਰੀਨ ਜਿਹਾ ਕਲਰ ਆ ਗਿਆ। ਇਹ ਵਾਲੀ ਸ਼ਰਟ ਦੀ ਪ੍ਰਿੰਟਿੰਗ ਆਊਗੀ ਜੀ ਤੇ ਇਹ ਵਾਲੀ ਬਾਟਮ ਦੀ, ਤੇ ਦੁਪੱਟਾ ਸੇਮ ਲਾਈਨਾਂ ਵਾਲਾ ਹੀ ਆਊਗਾ, ਬਾਰਡਰ ਤੇ ਸਿਰਫ ਐਵੇਂ ਦੀਆਂ ਲਾਈਨਾਂ ਮਿਲਣਗੀਆਂ ਤੁਹਾਨੂੰ। ਇਹ 'ਚ ਵੀ ਆਪਣੇ ਕੋਲੇ ਇਹ ਵਾਲਾ ਕਲਰ ਆ ਜਾਊਗਾ, ਸੇਮ ਪ੍ਰਿੰਟ ਹੈ ਜਿਹੜਾ ਬਾਟਮ ਦਾ ਤੇ ਸ਼ਰਟ ਦਾ ਰਹੂਗਾ। ਇਹ ਸੇਮ ਜਿਵੇਂ ਇਹ ਚ ਨੇ, ਇਹਨਾਂ ਚ ਕਲਰ ਨਹੀਂ ਆਏ ਹੈਗੇ ਜੀ, ਇਹ ਸੇਮ ਹੀ ਕਲਰ ਆਏ ਨੇ ਸਾਰਿਆਂ ਚ, ਸੋਲੋ ਕਲਰ ਹੈ ਇਹ ਚ। ਤੇ ਅੱਗੇ ਨੈਕਸਟ ਤੁਸੀਂ ਇਹ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ, ਯੂਨੀਕ ਜਿਹਾ ਪ੍ਰਿੰਟ ਰਹੂਗਾ। ਇਹ ਵਾਲੀ ਆਊਗੀ ਜੀ ਨਾਲ ਬਾਟਮ ਤੇ ਦੁਪੱਟਾ ਬਹੁਤ ਹੀ ਪਿਆਰਾ ਸੌਫਟ ਐਂਡ ਲਾਈਟ weight ਦੁਪੱਟਾ ਹੋਊਗਾ ਜੀ ਇਹਦਾ। ਇਹ ਦੇਖੋ ਤੁਸੀਂ, ਤੁਹਾਨੂੰ ਸਾਡੇ ਸਮਰੱਥ ਬੁਟੀਕ ਤੇ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਮਿਲਣਗੇ। ਬਾਕੀ ਜੇ ਤੁਸੀਂ ਵਰਕ ਦੀ ਗੱਲ ਕਰਦੇ ਹੋ, ਮਸ਼ੀਨ ਵਰਕ ਹੋਵੇ ਚਾਹੇ ਹੈਂਡ ਵਰਕ ਹੋਵੇ, ਪੂਰਾ ਤੁਹਾਨੂੰ ਵਧੀਆ ਹਨਾ ਫਿਨਿਸ਼ਿੰਗ ਦੇ ਨਾਲ ਤੁਹਾਨੂੰ ਕੰਮ ਮਿਲੂਗਾ।
ਸਾਰਾ ਕੰਮ ਪੂਰਾ ਵਧੀਆ ਕੀਤਾ ਜਾਂਦਾ ਜੀ, ਫੁੱਲ ਫਿਨਿਸ਼ਿੰਗ ਦੇ ਨਾਲ ਕੀਤਾ ਜਾਂਦਾ ਤੇ ਸਟੱਫ ਵੀ ਬਹੁਤ ਪਿਆਰਾ ਲੱਗਦਾ। ਇਹ ਦੇਖੋ ਤੁਸੀਂ, ਕਈ ਭੈਣਾਂ ਦੇ ਫੋਨ ਵੀ ਆਉਂਦੇ ਨੇ ਜੀ ਸਾਨੂੰ, ਅਸੀਂ ਬਾਹਰੇ ਕੱਪੜੇ ਮੰਗਵਾਏ ਸੀ, ਉਹ ਬੁਟੀਕ ਤੋਂ ਮੰਗਵਾਏ ਸੀ, ਉਹ ਸ਼ਾਪ ਤੋਂ ਮੰਗਵਾਏ ਸੀ, ਸਾਨੂੰ ਹੋਰ ਪਾਤੇ, ਅਸੀਂ ਸਿਲੈਕਟ ਹੋਰ ਕੀਤੇ, ਸਾਨੂੰ ਹੋਰ ਭੇਜਤੇ। ਇੱਥੇ ਦੇਖੋ ਆਪ ਨੂੰ ਹਨਾ ਇੰਨਾ ਹਨਾ ਲੇਸ ਲਾਉਣ ਵੇਲੇ ਵੀ ਐ ਹੁੰਦਾ ਕਿਤੇ ਉਹਨਾਂ ਦੀ ਚੋਇਸ ਤੋਂ ਅਲੱਗ ਦੀ ਲੇਸ ਨਾ ਲੱਗ ਜੇ, ਇੰਨਾ ਡਰ ਹੁੰਦਾ। ਸੂਟ ਭੇਜਣੇ ਤਾਂ ਬਹੁਤ ਦੂਰ ਦੀ ਗੱਲ ਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦਾ ਵੀ। ਤੇ ਇਹਦੀ ਦੇਖੋ ਬਾਟਮ, ਬਹੁਤ ਹੀ ਪਿਆਰੀ ਜੀ ਬਾਟਮ ਆ ਗਈ ਜੀ, ਬੁੱਟੀਆਂ ਨੇ ਇਸ 'ਚ। ਇਹਦੇ ਵਿੱਚ ਆਪਣੇ ਕੋਲੇ ਨਾ ਤਿੰਨ ਕਲਰ ਨੇ ਟੋਟਲ। ਇਹ ਸ਼ੇਡ ਹੋ ਗਿਆ ਵਾਈਨ ਕਲਰ ਦਾ ਔਰ ਇਹ ਹੋ ਗਿਆ ਰਸਟ ਕਲਰ ਦਾ ਤੇ ਆ ਗਿਆ ਜੀ ਬਲੂ ਕਲਰ ਦਾ। ਤੁਸੀਂ ਇਹਨਾਂ ਨੂੰ ਜੇ ਤੁਹਾਨੂੰ ਇਹਨਾਂ 'ਚੋਂ ਸੂਟ ਚਾਹੀਦਾ, ਤੁਸੀਂ ਅਬ ਮੈਨੂੰ ਪਰਸਨਲੀ ਮੈਸੇਜ ਕਰ ਸਕਦੇ ਹੋ। ਇਹਨਾਂ 'ਚ ਵੀ ਤੁਹਾਨੂੰ ਅਸੀਂ ਜਿਹੜੇ ਪ੍ਰਿੰਟ ਦਿਖਾ ਦੇਵਾਂਗੇ, ਇਹਨਾਂ ਨੂੰ ਪੂਰਾ ਚੰਗੀ ਤਰ੍ਹਾਂ ਖੋਲ ਕੇ ਤੁਹਾਨੂੰ ਫੋਟੋ ਸੈਂਡ ਕਰ ਦੇਵਾਂਗੇ। ਇਹ ਦੇਖੋ ਤੁਸੀਂ, ਇਹ ਵੀ ਬਹੁਤ ਹੀ ਪਿਆਰਾ ਸੂਟ ਆ। ਸਾਰੀ ਸ਼ਰਟ 'ਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਆਊਗੀ। ਇਹ ਆ ਗਈ ਜੀ ਨਾਲ ਬਾਟਮ, ਬਹੁਤ ਹੀ ਪਿਆਰੀ। ਇਹਨਾਂ ਨੂੰ ਪੈਚ ਲਗਵਾਉਂਗੇ, ਮੇਰੀ ਮੰਨੋ ਤਾਂ ਤੁਸੀਂ ਪੈਚ ਲਗਵਾ ਕੇ ਹੀ ਇਹਨਾਂ ਨੂੰ ਰੈਡੀ ਕਰਿਓ। ਬਹੁਤ ਪਿਆਰੇ ਬਣਨ ਵਾਲੇ ਨੇ ਜੀ ਸੂਟ। ਇਹ ਦੇਖੋ, ਇਹ ਵਾਲੀ ਆ ਗਈ ਜੀ ਇਹਦੀ ਪ੍ਰਿੰਟਿੰਗ ਦੁਪੱਟੇ ਦੀ। ਇਹਦੇ ਵਿੱਚ ਆਪਣਾ ਕਲਰ ਆ ਗਿਆ ਜੀ ਵਾਈਨ ਕਲਰ, ਇੱਕ ਵਾਈਨ ਕਲਰ ਆ ਗਿਆ। ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਨੇ ਜੀ। ਇਹਨਾਂ ਦੀ ਤੁਸੀਂ ਅਲੱਗ ਤੋਂ ਸਾਡੇ ਤੋਂ ਫੋਟੋ ਵੀਡੀਓ ਮੰਗਵਾ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਜਿਹੜੇ ਅੱਜ ਦੇ ਸੂਟ ਨੇ ਪਸੰਦ ਆਏ ਹੋਣੇ ਜੀ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਯੂਨੀਕ ਜਿਹਾ। ਕੋਸ਼ਿਸ਼ ਕਰਦੇ ਹਾਂ ਹਰ ਵਾਰ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਈਏ, ਤਾਂ ਅਸੀਂ ਹਨਾ ਇਸ ਵਾਰ ਵੀ ਕੋਸ਼ਿਸ਼ ਕੀਤੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।